ਕਾਰਡ ਮਾਸਟਰ ਕਾਡਰ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬਈ ਇਹ ਆ ਹਟਾ ਦਿੱਤਾ ਜਾਵੇ ਤੇ ਕੋਈ ਗੱਲ ਨਹੀਂ ਹੋਣੀ। ਪ੍ਰਾਇਮਰੀ ਸਕੂਲ ਤੱਕ ਪਹੁੰਚਣਾ ਸਾਨੇ। ਆਪ ਹਟਾ ਦੋਗੇ ਚੰਗੀ ਗੱਲ ਆ, ਨਹੀਂ ਇਹ ਸ਼ੁਭ ਕੰਮ ਟੀਚਰਾਂ ਨੂੰ ਕਰ ਦੇਣਾ ਚਾਹੀਦਾ। ਮੇਰੀ ਬੇਨਤੀ ਆ, ਆ ਬੈਰੀਕੇਡ ਹਟਾ ਦਿੱਤੇ ਜਾਣ, ਨਹੀਂ ਇਹ ਕੰਮ ਸਾਡੇ ਸਾਥੀਆਂ ਨੂੰ ਕਰਨਾ ਚਾਹੀਦਾ ਹਟਾਉਣ ਦਾ। ਪੁਲਿਸ ਮੁਲਾਜ਼ਮਾਂ ਨੂੰ ਬੇਨਤੀ ਹੈ, ਬੈਰੀਕੇਡ ਹਟਾ ਦਿਓ, ਨਹੀਂ ਇਹ ਹਟਾ ਕੇ ਅੱਗੇ ਜਾਵਾਂਗੇ, ਪਾਸੇ ਤੋਂ ਨਹੀਂ ਲੰਘਣਾ ਆਪਾਂ ਨੇ। ਜਿਹੜੇ ਅੱਗੇ ਸਾਥੀ ਨੇ, ਆ ਬੈਰੀਕੇਡਾਂ ਨੂੰ ਕਰੋ ਪੱਧਰਾ ਥੋੜਾ ਜਿਹਾ।
ਨਹੀਂ ਡਰਦੇ ਤੇਰੀ ਕੁਰਸੀ ਤੋਂ, ਨਹੀਂ ਚਲਾਵਾਂਗੇ ਕੁਰਸੀ ਤੋਂ, ਸਾਡਾ ਇੱਕ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਡੀ ਟੀ ਐਫ ਯੂਨੀਅਨ ਜਿੰਦਾਬਾਦ, ਕਾਰੀਗਰ ਯੂਨੀਅਨ ਜਿੰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਹਾਏ ਹਾਏ, ਪੰਜਾਬ ਸਰਕਾਰ ਮੁਰਦਾਬਾਦ।
ਸਿੱਖਿਆ ਮੰਤਰੀ ਨਹੀਂ ਡਰਦੇ ਤੇਰੀ ਕੁਰਸੀ ਤੋਂ, ਪੰਜਾਬ ਸਰਕਾਰ।
ਆ ਸਾਥੀਓ, ਚੱਕਦੇ ਆ ਬੈਰੀਕੇਡ ਇਹਨਾਂ ਦੇ, ਦੇਖ ਲਓ, ਆ ਕਰਤੇ ਪਾਸੇ।
ਕਰੋ ਗੱਲ ਤੋਂ ਭੱਜਣ ਵਾਲਾ ਸਿੱਖਿਆ ਮੰਤਰੀ ਮੁਰਦਾਬਾਦ, ਮੰਗਾਂ ਨਾ ਮੰਨਣ ਵਾਲਾ ਸਿੱਖਿਆ ਮੰਤਰੀ ਮੁਰਦਾਬਾਦ, ਅਧਿਆਪਕਾਂ ਦਾ ਭਵਿੱਖ ਰੋਲਣ ਵਾਲਾ ਸਿੱਖਿਆ ਮੰਤਰੀ ਮੁਰਦਾਬਾਦ, ਗੱਲਾਂ ਨਾ ਮੰਨਣ ਵਾਲਾ ਸਿੱਖਿਆ ਮੰਤਰੀ ਮੁਰਦਾਬਾਦ, ਗੱਲਾਂ ਦਾ ਕੜਾਹ ਬਣਾਉਣ ਵਾਲਾ ਸਿੱਖਿਆ ਮੰਤਰੀ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਡੀਡੀਐਫ ਯੂਨੀਅਨ ਜਿੰਦਾਬਾਦ, ਇਕਤਾਲੀ ਕਾਰਡ ਯੂਨੀਅਨ ਜਿੰਦਾਬਾਦ, ਚਾਰ ਪੈਂਤੀ ਯੂਨੀਅਨ ਜਿੰਦਾਬਾਦ, ਪੈਂਤੀ ਸੌ ਚਾਰ ਯੂਨੀਅਨ ਜਿੰਦਾਬਾਦ। ਗੱਲਾਂ ਦਾ ਕੜਾਹ ਬਣਾਉਣ ਵਾਲਾ ਸਿੱਖਿਆ ਮੰਤਰੀ ਮੁਰਦਾਬਾਦ, ਅਧਿਆਪਕਾਂ ਦੀਆਂ ਮੰਗਾਂ ਨਾ ਮੰਨਣ ਵਾਲਾ ਸਿੱਖਿਆ ਮੰਤਰੀ ਮੁਰਦਾਬਾਦ, ਅਖੌਤੀ ਸਿੱਖਿਆ ਕ੍ਰਾਂਤੀ ਮੁਰਦਾਬਾਦ, ਅਖੌਤੀ ਸਿੱਖਿਆ ਕ੍ਰਾਂਤੀ ਮੁਰਦਾਬਾਦ, ਡੀਡੀਐਫ ਯੂਨੀਅਨ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਸਿੱਖਿਆ ਮੰਤਰੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਗੱਲ ਤੋਂ ਭੱਜਣ ਵਾਲਾ ਸਿੱਖਿਆ ਮੰਤਰੀ ਮੁਰਦਾਬਾਦ, ਮੰਗਾਂ ਨਾ ਮੰਨਣ ਵਾਲਾ ਸਿੱਖਿਆ ਮੰਤਰੀ ਮੁਰਦਾਬਾਦ, ਡੀਡੀਐਫ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਤੇਈ ਬਾਨਵੇਂ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਸਿੱਖਿਆ ਮੰਤਰੀ ਹਰਜੋਤ ਬੈਂਸ ਮੁਰਦਾਬਾਦ, ਅਧਿਆਪਕਾਂ ਦੀਆਂ ਮੰਗਾਂ ਨਾ ਮੰਨਣ ਵਾਲਾ ਸਿੱਖਿਆ ਮੰਤਰੀ ਮੁਰਦਾਬਾਦ।
ਹੈਲੋ, ਸਾਰੇ ਸਾਥੀ ਬੈਠ ਜਾਣ। ਰੋਕ ਲਓ ਫਿਰ, ਰੋਕ ਲਓ, ਥੋੜੇ ਰੋਕ ਲਓ, ਇੱਕ ਵਾਰੀ ਇਹਨਾਂ ਨੂੰ ਬਿਠਾ ਦਈਏ। ਬਈ ਗੱਲ ਇਸ ਤਰ੍ਹਾਂ, ਸਾਥੀਆਂ ਦੀ ਇੱਛਾ ਸੀ ਵੀ ਆ ਵੀ ਬੈਰੀਕੇਡ ਚੱਕ ਦਈਏ। ਦੇਖੋ, ਰੋਕੋ ਰੋਕੋ, ਬੈਰੀਕੇਡ ਚੱਕਣਾ ਕੋਈ ਗੱਲ ਨਹੀਂ ਹੈਗੀ। ਆ ਇੱਕ ਤਾਂ ਅਸੀਂ ਐਲਾਨ ਕੀਤਾ ਸੀ ਕਿ ਪ੍ਰਾਇਮਰੀ ਸਕੂਲ ਤੱਕ ਆਉਣਾ। ਬਈ ਪੁਲਿਸ ਵਾਲੇ ਪ੍ਰਸ਼ਾਸਨ ਨੋਟ ਕਰ ਲੈਣ, ਤੁਹਾਡਾ ਫੱਟਾ ਨਹੀਂ ਨਜ਼ਰ ਆਇਆ। ਇਹ ਤਾਂ ਅਸੀਂ ਆਪ ਰੋਕੇ, ਨਹੀਂ ਅਸੀਂ ਇਹ ਵੀ ਚੱਕ ਦੇਣਾ ਸੀ। ਚੱਕਾਂਗੇ, ਪਰ ਜਦੋਂ ਫੈਸਲਾ ਹੋਊਗਾ, ਐਲਾਨ ਹੋਊਗਾ, ਕਿਉਂਕਿ ਬੈਰੀਕੇਡ ਚੱਕਣਾ ਮਹੱਤਵਪੂਰਨ ਨਹੀਂ ਹੈਗਾ, ਸੰਘਰਸ਼ ਅੱਗੇ ਵਧਾਉਣਾ, ਸਿੱਖਿਆ ਮੰਤਰੀ ਦੇ ਪਿੰਡ ਪਹੁੰਚਣਾ ਮਹੱਤਵਪੂਰਨ ਆ। ਅਸੀਂ ਚਾਹੁੰਦੇ ਹਾਂ ਕਿ ਜਿਹੜੇ ਮਾਮਲੇ ਲੈ ਕੇ ਆਏ ਆ ਅਸੀਂ ਅਧਿਆਪਕਾਂ ਦੇ, ਉਹ ਮਾਮਲੇ ਸਿੱਖਿਆ ਮੰਤਰੀ ਸੁਣ ਕੇ ਉਸ ਤੋਂ ਬਾਅਦ ਉਹਨਾਂ ਨੂੰ ਹੱਲ ਕਰਨ। ਮਸਲਿਆਂ ਦਾ ਹੱਲ ਚਾਹੁੰਦੇ ਆ। ਜੇ ਪ੍ਰਸ਼ਾਸਨ ਸਾਡੇ ਨਾਲ ਕੋਈ ਗੱਲਬਾਤ ਦਾ ਸਹੀ ਸਮਾਂ ਦਵਾਊਗਾ ਸਿੱਖਿਆ ਮੰਤਰੀ ਦੇ ਨਾਲ, ਤੇ ਉਹ ਵੀ ਜਲਦ ਦਵਾਊਗਾ, ਤੇ ਵੱਡੀ ਗੱਲ ਇਹ ਕਿ ਉਹਦੀ ਕਨਫਰਮੇਸ਼ਨ ਕਰਵਾਊਗਾ। ਨਹੀਂ ਅਸੀਂ ਪਹਿਲਾਂ ਤਾਂ ਲਾਂਭਾ ਦੇ ਦਈਏ ਪ੍ਰਸ਼ਾਸਨ ਨੂੰ, ਤੁਸੀਂ ਬੈਠਦੇ ਜਾਓ। ਹਾਂ ਬਸਾਓ, ਲਾਂਭਾ ਦੇ ਦਈਏ ਕਿ ਪਿਛਲੇ ਸਾਲ ਦੁਸ਼ਹਿਰੇ ਵਾਲੇ ਦਿਨ ਆਏ ਸੀ ਤੁਹਾਡੇ ਕੋਲ। ਬੈਠ ਜਾਓ, ਬੈਠ ਜਾਓ। ਦੁਸ਼ਹਿਰੇ ਵਾਲੇ ਜਿਸ ਦਿਨ ਜਿਸ ਦਿਨ ਆਏ ਸੀ, ਤੁਸੀਂ ਤਹਿਸੀਲਦਾਰ ਰਾਹੀਂ ਇੱਥੇ ਇੱਕ ਲਿਖਤੀ ਪੱਤਰ ਦਿੱਤਾ ਸੀ। ਉਹ ਲਿਖਤੀ ਪੱਤਰ ਅੱਗੇ ਜਾ ਕੇ ਚੱਲਿਆ ਨਹੀਂ। ਅਸੀਂ ਚੱਲਿਆ ਹੈ ਕਾਰਤੂਸ ਨਹੀਂ ਤੁਹਾਡੇ ਤੋਂ ਲੈ ਕੇ ਜਾਣਾ, ਅਸੀਂ ਜਿਉਂਦਾ ਜਾਗਦਾ ਕਾਰਤੂਸ ਲੈ ਕੇ ਜਾਣਾ ਤੁਹਾਡੇ ਕੋਲੋਂ। ਇਸ ਕਰਕੇ ਗੱਲਬਾਤ ਕਰਾਓ ਸਿੱਖਿਆ ਮੰਤਰੀ ਦੇ ਨਾਲ, ਕਨਫਰਮ ਹੋਵੇ ਡੇਟ, ਫੇਰ ਉਡੀਕ ਕਰਾਂਗੇ ਥੋੜੀ ਦੇਰ, ਨਹੀਂ ਤਾਂ ਫਿਰ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਸਾਡੇ ਸਾਥੀ ਅੱਜ ਵੱਡੀ ਗਿਣਤੀ ਮਾਲਵੇ ਚੋਂ ਪਹੁੰਚੀ ਹੋਈ ਹੈ, ਗਰਮ ਬਹੁਤ ਨੇ ਅੱਜ। ਇਸ ਕਰਕੇ ਕੋਈ ਸਮੱਸਿਆ ਨਹੀਂ ਹੈਗੀ, ਬੈਰੀਕੇਡ ਵੀ ਚੱਕ ਲਵਾਂਗੇ, ਪਰ ਚਾਹੁੰਦੇ ਇਹ ਆ ਕਿ ਪਹਿਲਾਂ ਇਸ਼ੂਆਂ ਤੇ ਗੱਲ ਹੋਵੇ, ਮੰਗਾਂ ਤੇ ਗੱਲ ਹੋਵੇ। ਜੇ ਹੋਊਗੀ ਤਾਂ ਚੰਗੀ ਗੱਲ ਆ, ਨਹੀਂ ਫਿਰ ਇਹ ਚੇਤਾਵਨੀ ਮਾਰਚ ਆ ਜਿਹੜਾ ਇਹ ਅੱਗੇ ਵੀ ਵੱਧ ਸਕਦਾ। ਤੇ ਚਲਾਈ ਜਾਵੇ।
ਚਲੋ ਇੱਥੇ ਕਰ ਲਓ ਸਹੀ ਜੀ ਆ ਯਾਰ, ਸਹੀ। ਇਹਨੂੰ ਅੱਗੇ ਕਰੋ, ਥੋੜਾ ਅੱਗੇ ਕਰ ਲਓ। ਸਟੇਜ ਵਾਲਾ ਬੋਲੋ, ਸਾਈਡ ਤੇ ਕਰ ਲਓ। ਦਰੀਆਂ ਪਿੱਛੇ ਲਿਓ ਭਾਂਦੀ, ਸਾਨੂੰ ਪਤਾ ਹੀ ਨਹੀਂ ਲੱਗ ਰਿਹਾ ਕਿਹੜਾ ਬੋਲੀ ਜਾਂਦਾ। ਆਓ ਇਹ ਬੰਦੇ ਹੀ।
ਇਹ ਮੂਹਰੇ ਹੋ ਜਾਂਦਾ ਸਟੇਜ ਅੱਗੇ। ਸਾਥੀ ਕਰ ਲਓ ਮੂਹਰੇ।